ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਸਭ ਨੂੰ ਪਤਾ ਲੱਗ ਹੀ ਗਿਆ ਹੋਣਾ ਕੱਲ੍ਹ ਦਾ ਤਾਂ ਵੀ ਪਿੰਡ ਖੁੰਬੜਾਂ ਦੇ ਵਿੱਚ ਭਈਆਂ ਨੇ ਆਪਣੇ ਦੋ ਪੰਜਾਬੀ ਮੁੰਡੇ ਨੇ, ਹਨਾ, ਵੀ ਉਹਨਾਂ ਦੇ ਚਾਕੂ ਮਾਰੇ, ਕਿਰਚਾਂ ਮਾਰੀਆਂ ਤੇ ਇੱਕ ਮੁੰਡੇ ਦੀ ਤਾਂ ਲਾਸ਼ ਕੱਲ੍ਹ ਦੀ ਸਿੰਘ ਸ਼ਹੀਦਾਂ ਗੁਰਦੁਆਰੇ, ਜਿਹੜਾ ਨਵਾਸੀ ਵਾਲਾ ਚੌਂਕ ਆ, ਉੱਥੇ ਪਈ ਆ ਰਾਤ ਦੀ। ਤੇ ਸਾਰਿਆਂ ਨੂੰ ਬੇਨਤੀ ਆ ਬਾਈ ਵੀ ਉੱਥੇ ਪਿੰਡ ਖੁੰਬੜਾ ਨਵਾਸੀ ਸੈਕਟਰ ਵੱਧ ਤੋਂ ਵੱਧ ਪਹੁੰਚੋ। ਤੇ ਇੱਕ ਮੁੰਡੇ ਦੀ ਹਾਲਤ ਗੰਭੀਰ ਆ, ਵਾਹਿਗੁਰੂ ਮਿਹਰ ਕਰੇ ਭਰਾ ਤੇ। ਤੇ ਬਾਬਾ ਜੀ, ਹੁਣ ਤਾਂ ਅੱਗ ਤੁਹਾਡੇ ਘਰਾਂ ਦੇ ਅੰਦਰ ਵੜ ਗਈ, ਪੰਜਾਬੀ ਮੁੰਡੇ ਮਰੇ ਨੇ, ਭਈਆਂ ਨੇ ਮਾਰੇ ਨੇ, ਠੀਕ ਹੈ। ਹੋਰ ਕਦੋਂ ਨਿਕਲੋਗੇ ਬਾਈ ਇਸ ਘਰਾਂ ਤੋਂ? ਠੀਕ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਪਿੰਡ ਖੁੰਬੜਾ ਪਹੁੰਚੋ ਸਾਰੇ ਦੇ ਸਾਰੇ, ਠੀਕ ਹੈ। ਤੇ ਇਹਨਾਂ ਦਾ ਕੋਈ ਪੱਕਾ ਹੱਲ ਹੋਵੇ, ਹੈ ਨਾ। ਚਲੋ ਬਾਈਆਂ ਨੂੰ ਇਨਸਾਫ ਦੀ ਗੱਲ ਆ, ਠੀਕ ਹੈ, ਅਸੀਂ ਇਕੱਠੇ ਹੋਏ ਆ, ਹੈ ਨਾ। ਉਹ ਮੁੰਡੇ ਜਿਨ੍ਹਾਂ ਨੇ ਮਾਰੇ ਨੇ ਉਹ ਜੇਲ੍ਹਾਂ 'ਤੇ ਚਲੇ ਜਾਣਗੇ, ਪਰ ਇਹ ਕੋਈ ਪੱਕਾ ਹੱਲ ਤਾਂ ਨਹੀਂ ਹੈਗਾ। ਇਹ ਤਾਂ ਬਹੁਤ ਨੇ ਇੱਥੇ, ਇਹਨਾਂ ਦਾ ਕੋਈ ਪੱਕਾ ਹੱਲ ਹੋਵੇ, ਇਹਦੇ ਪਿੱਛੇ ਸੰਘਰਸ਼ ਵਿੱਢਿਆ ਜਾਵੇ, ਹੈ ਨਾ, ਵੀ ਇਹਨਾਂ ਨੂੰ ਕਿਵੇਂ ਪੰਜਾਬ ਚੋਂ ਬਾਹਰ ਕੱਢਿਆ ਜਾਵੇ, ਕੋਈ ਕਾਨੂੰਨ ਬਣੇ ਇਹਦੇ ਉੱਤੇ। ਇਹ ਥੋੜ੍ਹੀ ਹੈਗਾ ਵੀ ਹਾਂ ਤੁਸੀਂ, ਚਲ ਅਸੀਂ ਮੰਨਦੇ ਹਾਂ ਤੁਸੀਂ ਇੱਥੇ ਕੰਮ ਕਰਨ ਆਉਂਦੇ, ਕੰਮ ਕਰਨ ਆਉਂਦੇ, ਤੁਸੀਂ ਕੰਮ ਕਰੋ, ਆਪਣੇ ਬਿਹਾਰ ਯੂਪੀਆਂ ਨੂੰ ਵਾਪਸੀ ਕਰੋ। ਤੁਸੀਂ ਪੱਕੇ ਆਧਾਰ ਕਾਰਡ ਬਣਾ ਕੇ ਇੱਥੇ, ਹੈ ਨਾ, ਇਹ ਰਹਿਣ ਲੱਗ ਗਏ। ਕਿਉਂ? ਰੌਲਾ ਤਾਂ ਸਾਰਾ ਫਿਰ ਸਰਕਾਰਾਂ ਦਾ ਨਾ, ਵੀ ਸਰਕਾਰਾਂ ਚਾਹੁੰਦੀਆਂ ਨੇ ਵੀ ਇੱਥੇ ਭਈਆਂ ਦਾ ਰਾਜ ਹੋਵੇ, ਪੰਜਾਬੀ ਕੌਮ ਖਤਮ ਹੋਵੇ, ਅਸੀਂ ਫਿਰ ਇੱਕ ਰਾਸ਼ਟਰ ਵੱਲ ਨੂੰ ਵਧੀਏ। ਵੀ ਇਹੀ ਕੌਮ ਲੜਦੀ ਆ ਵੀ ਇਹਨੂੰ ਕੌਮ ਨੂੰ ਕਿਵੇਂ ਖਤਮ ਕਰਨਾ ਹੈ ਨਾ, ਬਹੁਤ ਤਰੀਕਿਆਂ ਨਾਲ, ਨਸ਼ਿਆਂ ਨਾਲ, ਪ੍ਰਵਾਸ ਕਰਕੇ ਸਾਡੇ ਮੁੰਡਿਆਂ ਦਾ ਇੱਥੋਂ, ਹੈ ਨਾ, ਹੁਣ ਭਈਆਂ ਨੂੰ ਇੱਥੇ ਵਾੜ ਕੇ। ਬਈ ਅਸੀਂ ਤਾਂ ਉਸ ਕੌਮ ਦੇ ਵਾਰਸ ਹਾਂ ਜਿਹਨੇ ਕਦੇ ਵੱਡੀ ਤੋਂ ਵੱਡੀਆਂ ਮੁਗਲਾਂ ਨੂੰ, ਹੈ ਨਾ, ਅੰਗਰੇਜ਼ਾਂ ਨੂੰ ਕਦੇ ਪੈਰ ਨਹੀਂ ਧਰਨ ਦਿੱਤਾ ਸੀ। ਇਸ ਧਰਤੀ ਤੇ ਹਮੇਸ਼ਾ ਲੜੇ ਭਿੜੇ ਆ, ਤੇ ਅੱਜ ਭਈਏ ਸਾਡੇ ਤੋਂ ਰਾਜ ਕਰਨ ਚ ਆ ਗਏ ਬਾਬਾ, ਸਾਡੇ ਮੁੰਡਿਆਂ ਨੂੰ ਮਾਰਦੇ ਨੇ। ਤੇ ਬਈ ਬੇਨਤੀ ਹੈ, ਅੱਗ ਤੁਹਾਡੇ ਘਰਾਂ 'ਚ ਵੜ ਗਈ, ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਘਰਾਂ ਚੋਂ ਨਿਕਲੋ, ਪਿੰਡ ਖੁੰਬੜਾ ਪਹੁੰਚੋ ਅੱਜ, ਤੇ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ ਭਈਆਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਸਭ ਨੂੰ ਪਤਾ ਲੱਗ ਹੀ ਗਿਆ ਹੋਣਾ ਕੱਲ੍ਹ ਦਾ ਤਾਂ ਵੀ ਪਿੰਡ ਖੁੰਬੜਾਂ ਦੇ ਵਿੱਚ ਭਈਆਂ ਨੇ ਆਪਣੇ ਦੋ ਪੰਜਾਬੀ ਮੁੰਡੇ ਨੇ, ਹਨਾ, ਵੀ ਉਹਨਾਂ ਦੇ ਚਾਕੂ ਮਾਰੇ, ਕਿਰਚਾਂ ਮਾਰੀਆਂ ਤੇ ਇੱਕ ਮੁੰਡੇ ਦੀ ਤਾਂ ਲਾਸ਼ ਕੱਲ੍ਹ ਦੀ ਸਿੰਘ ਸ਼ਹੀਦਾਂ ਗੁਰਦੁਆਰੇ, ਜਿਹੜਾ ਨਵਾਸੀ ਵਾਲਾ ਚੌਂਕ ਆ, ਉੱਥੇ ਪਈ ਆ ਰਾਤ ਦੀ। ਤੇ ਸਾਰਿਆਂ ਨੂੰ ਬੇਨਤੀ ਆ ਬਾਈ ਵੀ ਉੱਥੇ ਪਿੰਡ ਖੁੰਬੜਾ ਨਵਾਸੀ ਸੈਕਟਰ ਵੱਧ ਤੋਂ ਵੱਧ ਪਹੁੰਚੋ। ਤੇ ਇੱਕ ਮੁੰਡੇ ਦੀ ਹਾਲਤ ਗੰਭੀਰ ਆ, ਵਾਹਿਗੁਰੂ ਮਿਹਰ ਕਰੇ ਭਰਾ ਤੇ। ਤੇ ਬਾਬਾ ਜੀ, ਹੁਣ ਤਾਂ ਅੱਗ ਤੁਹਾਡੇ ਘਰਾਂ ਦੇ ਅੰਦਰ ਵੜ ਗਈ, ਪੰਜਾਬੀ ਮੁੰਡੇ ਮਰੇ ਨੇ, ਭਈਆਂ ਨੇ ਮਾਰੇ ਨੇ, ਠੀਕ ਹੈ। ਹੋਰ ਕਦੋਂ ਨਿਕਲੋਗੇ ਬਾਈ ਇਸ ਘਰਾਂ ਤੋਂ? ਠੀਕ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਪਿੰਡ ਖੁੰਬੜਾ ਪਹੁੰਚੋ ਸਾਰੇ ਦੇ ਸਾਰੇ, ਠੀਕ ਹੈ। ਤੇ ਇਹਨਾਂ ਦਾ ਕੋਈ ਪੱਕਾ ਹੱਲ ਹੋਵੇ, ਹੈ ਨਾ। ਚਲੋ ਬਾਈਆਂ ਨੂੰ ਇਨਸਾਫ ਦੀ ਗੱਲ ਆ, ਠੀਕ ਹੈ, ਅਸੀਂ ਇਕੱਠੇ ਹੋਏ ਆ, ਹੈ ਨਾ। ਉਹ ਮੁੰਡੇ ਜਿਨ੍ਹਾਂ ਨੇ ਮਾਰੇ ਨੇ ਉਹ ਜੇਲ੍ਹਾਂ 'ਤੇ ਚਲੇ ਜਾਣਗੇ, ਪਰ ਇਹ ਕੋਈ ਪੱਕਾ ਹੱਲ ਤਾਂ ਨਹੀਂ ਹੈਗਾ। ਇਹ ਤਾਂ ਬਹੁਤ ਨੇ ਇੱਥੇ, ਇਹਨਾਂ ਦਾ ਕੋਈ ਪੱਕਾ ਹੱਲ ਹੋਵੇ, ਇਹਦੇ ਪਿੱਛੇ ਸੰਘਰਸ਼ ਵਿੱਢਿਆ ਜਾਵੇ, ਹੈ ਨਾ, ਵੀ ਇਹਨਾਂ ਨੂੰ ਕਿਵੇਂ ਪੰਜਾਬ ਚੋਂ ਬਾਹਰ ਕੱਢਿਆ ਜਾਵੇ, ਕੋਈ ਕਾਨੂੰਨ ਬਣੇ ਇਹਦੇ ਉੱਤੇ। ਇਹ ਥੋੜ੍ਹੀ ਹੈਗਾ ਵੀ ਹਾਂ ਤੁਸੀਂ, ਚਲ ਅਸੀਂ ਮੰਨਦੇ ਹਾਂ ਤੁਸੀਂ ਇੱਥੇ ਕੰਮ ਕਰਨ ਆਉਂਦੇ, ਕੰਮ ਕਰਨ ਆਉਂਦੇ, ਤੁਸੀਂ ਕੰਮ ਕਰੋ, ਆਪਣੇ ਬਿਹਾਰ ਯੂਪੀਆਂ ਨੂੰ ਵਾਪਸੀ ਕਰੋ। ਤੁਸੀਂ ਪੱਕੇ ਆਧਾਰ ਕਾਰਡ ਬਣਾ ਕੇ ਇੱਥੇ, ਹੈ ਨਾ, ਇਹ ਰਹਿਣ ਲੱਗ ਗਏ। ਕਿਉਂ? ਰੌਲਾ ਤਾਂ ਸਾਰਾ ਫਿਰ ਸਰਕਾਰਾਂ ਦਾ ਨਾ, ਵੀ ਸਰਕਾਰਾਂ ਚਾਹੁੰਦੀਆਂ ਨੇ ਵੀ ਇੱਥੇ ਭਈਆਂ ਦਾ ਰਾਜ ਹੋਵੇ, ਪੰਜਾਬੀ ਕੌਮ ਖਤਮ ਹੋਵੇ, ਅਸੀਂ ਫਿਰ ਇੱਕ ਰਾਸ਼ਟਰ ਵੱਲ ਨੂੰ ਵਧੀਏ। ਵੀ ਇਹੀ ਕੌਮ ਲੜਦੀ ਆ ਵੀ ਇਹਨੂੰ ਕੌਮ ਨੂੰ ਕਿਵੇਂ ਖਤਮ ਕਰਨਾ ਹੈ ਨਾ, ਬਹੁਤ ਤਰੀਕਿਆਂ ਨਾਲ, ਨਸ਼ਿਆਂ ਨਾਲ, ਪ੍ਰਵਾਸ ਕਰਕੇ ਸਾਡੇ ਮੁੰਡਿਆਂ ਦਾ ਇੱਥੋਂ, ਹੈ ਨਾ, ਹੁਣ ਭਈਆਂ ਨੂੰ ਇੱਥੇ ਵਾੜ ਕੇ।
ਬਈ ਅਸੀਂ ਤਾਂ ਉਸ ਕੌਮ ਦੇ ਵਾਰਸ ਹਾਂ ਜਿਹਨੇ ਕਦੇ ਵੱਡੀ ਤੋਂ ਵੱਡੀਆਂ ਮੁਗਲਾਂ ਨੂੰ, ਹੈ ਨਾ, ਅੰਗਰੇਜ਼ਾਂ ਨੂੰ ਕਦੇ ਪੈਰ ਨਹੀਂ ਧਰਨ ਦਿੱਤਾ ਸੀ। ਇਸ ਧਰਤੀ ਤੇ ਹਮੇਸ਼ਾ ਲੜੇ ਭਿੜੇ ਆ, ਤੇ ਅੱਜ ਭਈਏ ਸਾਡੇ ਤੋਂ ਰਾਜ ਕਰਨ ਚ ਆ ਗਏ ਬਾਬੇ, ਸਾਡੇ ਮੁੰਡਿਆਂ ਨੂੰ ਮਾਰਦੇ ਨੇ। ਤੇ ਬਈ ਬੇਨਤੀ ਹੈ, ਅੱਗ ਤੁਹਾਡੇ ਘਰਾਂ 'ਚ ਵੜ ਗਈ, ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਘਰਾਂ ਚੋਂ ਨਿਕਲੋ, ਪਿੰਡ ਖੁੰਬੜਾ ਪਹੁੰਚੋ ਅੱਜ, ਤੇ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ ਭਈਆਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।